ਹਰੀ ਹਰੀ ਕੋਠੜੀ ਵਿੱਚ ਵਿਛਿਆ ਗਲੀਚਾ ਲਾਲ ਲਾਲ।
ਹਰੀ ਹਰੀ ਕੋਠੜੀ ਵਿੱਚ ਵਿਛਿਆ ਗਲੀਚਾ ਲਾਲ ਲਾਲ।
ਵਿੱਚ ਵਿਛਿਆ ਗਲੀਚਾ ਲਾਲ ਲਾਲ।
ਬਾਕੀ ਸਾਰਾ ਕੁਝ ਠੀਕ ਹੈ। ਇਹ ਦੱਸੋ, ਗੱਡੀ ਦੇ ਸ਼ੀਸ਼ੇ ਲਾਏ ਹੋਏ ਨੇ? ਕਿਉਂਕਿ ਉਹ ਮੰਕੀ ਟੱਪ ਰਹੇ ਨੇ, ਕਿਤੇ ਆ ਕੇ ਗੱਡੀ ਦੇ ਸ਼ੀਸ਼ੇ ਦੇ ਵਿੱਚੋਂ ਅੰਦਰੋਂ ਜਿਹੜਾ ਨਮਕੀਨ ਦਿਖ ਰਹੀ ਉਹ ਨਾ ਖਾ ਜਾਣ।
ਹਾਂਜੀ। ਨਹੀਂ, ਬੰਦ ਨੇ।
ਅੱਛਾ, ਫਿਰ ਠੀਕ ਹੈ।
ਬੋਲੋ।
ਉਹ ਜਦੋਂ ਪੇੜ ਹਿਲ ਕੇ ਐ ਐ ਹੋਇਆ ਨਾ, ਮੈਂ ਕਿਹਾ ਮੰਕੀ ਆ ਗਿਆ। ਉਹ ਕੰਨੇ ਨੇ ਨਾ, ਤਿੰਨ ਚਾਰ ਨੇ।
ਹਮ।
ਖੈਰ, ਹਰੀ ਹਰੀ
ਹਰੀ ਹਰੀ ਕੋਠੜੀ
ਹਰੀ ਹਰੀ ਕੋਠੜੀ ਯਾਨੀ ਘਰ,
ਵਿੱਚ ਵਿਛਿਆ ਗਲੀਚਾ ਲਾਲ ਲਾਲ।
ਵਿੱਚ ਵਿਛਿਆ ਗਲੀਚਾ ਲਾਲ ਲਾਲ। ਹਰੇ ਰੰਗ ਦੀ ਚੀਜ਼ ਹੈ, ਉਹਦੇ ਵਿੱਚ ਲਾਲ ਰੰਗ ਦਾ ਗਲੀਚਾ ਵਿਛਿਆ ਹੋਇਆ ਹੈ, ਜਿਹਦੇ ਵਿੱਚ ਆਪਾਂ ਤੁਰ ਫਿਰ ਸਕਦੇ ਹਾਂ, ਬਹਿ ਸਕਦੇ ਹਾਂ।
ਹਾਂਜੀ। ਉਹ ਤੁਸੀਂ ਦੇਖੋ।
ਬੁੱਝੋ ਜੀ ਬੁਝਾਰਤ ਨੂੰ ਬੁੱਝ ਸਕਦਾ ਹੈ। ਵੈਸੇ ਇਹ ਖਾਣ ਪੀਣ ਦੀ ਚੀਜ਼ ਹੈ, ਇੰਨਾ ਮੈਨੂੰ ਪਤਾ ਲੱਗ ਗਿਆ,
ਓਕੇ।
ਕਿਉਂਕਿ ਮੈਂ ਖਾਧੀ ਹੋਈ ਹੈ, ਮੈਂ ਖਰੀਦੀ ਹੋਈ ਹੈ।
ਓਕੇ।
ਤੇ ਕੋਈ ਟਾਈਮ ਸੀ ਮੈਂ ਨੇਹਾ ਨੂੰ ਇਹ ਵੀ ਕਿਹਾ ਸੀਗਾ ਦੋ ਤਿੰਨ ਰੁਪਏ ਕਿਲੋ ਮਿਲਦੀ ਸੀ, ਅੱਜ ਕੱਲ੍ਹ ਤਾਂ ਬੜੀ ਮਹਿੰਗੀ ਹੈ।
ਦੋ ਤਿੰਨ।
ਹੂੰ ਤਰਬੂਜ।
ਹੂੰ, ਸਹੀ ਜਵਾਬ।
ਤੇ ਕਿਹਨੇ ਕਿਹਨੇ ਤਰਬੂਜ ਇੱਕ ਦੋ ਜਾਂ ਤਿੰਨ ਰੁਪਏ ਕਿਲੋ ਖਾਧਾ ਹੈ, ਕਮੈਂਟ ਕਰਕੇ ਦੱਸ ਦਿਓ ਭਾਈ।
ਆਪਣੇ ਟਾਈਮ ਤਾਂ ਬਾਈ ਸਟਾਰਟਿੰਗ ਹੀ ਪੰਜਾਹ ਤੋਂ ਹੁੰਦੀ ਹੈ।
ਦਸ ਰੁਪਏ ਦਾ ਪੂਰਾ ਤਰਬੂਜ ਹੀ ਮਿਲਦਾ ਸੀ ਇੰਨਾ ਵੱਡਾ।
ਨਹੀਂ, ਮੈਂ ਜੋ ਦੀ ਦੇਖ ਰਹੀ ਹਾਂ, ਮੇਰੇ ਟਾਈਮ ਤੋਂ ਸਟਾਰਟਿੰਗ ਹੀ ਪੰਜਾਹ ਤੋਂ ਹੁੰਦੀ ਹੈ। ਤੁਸੀਂ ਰਿਸ਼ਤਾ ਦੱਸਣਾ ਹੈਗਾ, ਕੀ ਰਿਸ਼ਤਾ ਇਹਨਾਂ ਦਾ ਆਪਸ ਵਿੱਚ।
ਅੱਛਾ, ਠੀਕ ਹੈ ਜੀ।
ਮਾਸੀ ਦੀ ਸੱਸ ਦੇ ਪੋਤੇ ਦੇ ਬਾਪ ਦੇ ਬਾਪ ਦੀ ਨੂੰਹ ਦੀ ਮਾਂ ਨੂੰ ਕੀ ਕਹਿੰਦੇ ਹਨ?
ਹੈਂ ਹਾਂ ਹਾਂਜੀ, ਬੁੱਝੋ ਜੀ ਬੁਝਾਰਤ ਨੂੰ ਪੁੱਛ ਗਿਆ, ਜਿਹਨੂੰ ਸਮਝ ਆਈ, ਮੈਂ ਸਮਝਣ ਦੀ ਕੋਸ਼ਿਸ਼ ਕਰਦਾ।
ਹਾਂ। ਹਾਂ।
ਮਾਸੀ ਦੀ ਮਾਸੀ ਦੀ ਸੱਸ ਦੇ ਪੋਤੇ ਦੇ ਬਾਪ ਦੇ ਬਾਪ ਦੀ ਨੂੰਹ ਦੀ ਮਾਂ ਨੂੰ ਕੀ ਕਹਿੰਦੇ ਨੇ?
ਸੱਸ। ਪੋਤੇ ਦੇ ਬਾਪ ਦੇ ਬਾਪ ਦੀ ਨੂੰਹ ਦੀ ਮਾਂ ਨੂੰ ਕੀ ਕਹਿੰਦੇ ਹਨ?
ਬੜੀ ਲੰਬੀ ਚੌੜੀ ਰਿਸ਼ਤੇਦਾਰੀ ਪਈ ਹੈ। ਪਹਿਲੇ ਤਾਂ ਮੈਂ ਸਮਝਾਂ, ਤੁਸੀਂ ਕਿਹਾ
ਮਾਸੀ ਦੀ ਸੱਸ।
ਮਾਸੀ ਦੀ ਸੱਸ, ਮਤਲਬ ਕਿ ਮੇਰੀ ਮਾਸੀ ਹੈ, ਉਹਦੀ ਸੱਸ, ਮੇਰੀ ਮਾਸੀ ਦੀ ਸੱਸ ਦੇ ਪੋਤਾ, ਮੇਰੀ ਮਾਸੀ ਦੀ ਸੱਸ ਦਾ ਪੋਤਾ ਹੋ ਗਿਆ ਅ, ਮੇਰਾ ਭਾਈ।
ਹੂੰ। ਦੇ ਪੋਤੇ। ਹਾਂ।
ਓਕੇ, ਅੱਗੇ।
ਉਸਦੇ ਡੈਡੀ ਦੇ ਡੈਡੀ ਦੀ ਨੂੰਹ ਦੀ
ਉਹਦੇ ਡੈਡੀ ਦੇ ਡੈਡੀ ਦੀ ਨੂੰਹ ਦੀ, ਉਹਦੇ ਡੈਡੀ ਹੋ ਗਏ ਮੇਰੇ ਮਾਸੜ ਜੀ, ਤੇ ਉਹਦੇ ਡੈਡੀ ਹੋ ਗਏ ਮੇਰੇ ਮਾਸੜ ਜੀ ਦੇ ਡੈਡੀ ਜੀ, ਠੀਕ ਹੈ, ਤੇ ਉਹਨਾਂ ਦੀ ਨੂੰਹ ਹੋ ਗਈ ਮੇਰੀ ਮਾਸੀ ਜੀ।
ਮਾਂ। ਹਾਂ। ਹਾਂ। ਹਾਂ, ਉਹਨਾਂ ਦੀ ਮਾਂ ਨੂੰ ਤੁਸੀਂ ਕੀ ਕਹੋ?
ਉਹਨਾਂ ਦੀ ਮਾਂ ਨੂੰ ਮੈਂ ਕਹਾਂ ਮੰਮੀ ਜੀ ਸਤਿ ਸ਼੍ਰੀ ਅਕਾਲ,
ਤੁਸੀਂ ਮੰਮੀ ਕਿਵੇਂ ਕਹਿ ਦੋਗੇ? ਗੱਲ ਤੁਹਾਡੀ ਮਾਸੀ ਦੀ ਚੱਲ ਰਹੀ ਹੈ, ਤੁਹਾਡੀ ਮੰਮੀ ਦੀ ਨਹੀਂ ਚੱਲ ਰਹੀ। ਤੁਹਾਡੀ ਮਾਂ ਉਹਨਾਂ ਦੀ ਮੰਮੀ ਹੈ?
ਮੰਮੀ ਕਹਾਂਗਾ।
ਮੰਮੀ ਕਿਵੇਂ ਕਹੋਗੇ?
ਦੁਬਾਰਾ ਇੱਕ ਵਾਰੀ।
ਮਾਸੀ ਦੀ ਸੱਸ ਦੇ
ਮਾਸੀ ਦੀ ਸੱਸ ਹੋ ਗਈ, ਮੈਂ ਸਮਝ ਗਿਆ, ਠੀਕ ਹੈ,
ਪੋਤੇ ਦੇ ਬਾਪ।
ਰੁਕ ਜਾ। ਮਾਸੀ ਦੀ ਸੱਸ ਦੇ ਪੋਤੇ ਦੇ ਬਾਪ, ਇੱਥੇ ਰੁਕਦੇ ਹਾਂ।
ਹਾਂ।
ਮਾਸੀ ਦੀ ਸੱਸ ਯਾਨੀ ਮੇਰੀ ਮਾਸੀ ਦੀ ਸੱਸ, ਮੇਰੇ ਮਾਸੜ ਦੀ ਮੰਮ- ਦੀ ਮੰਮੀ, ਮਾਸੀ ਦੀ ਸੱਸ ਦੇ ਪੋਤੇ, ਪੋਤਾ ਹੋ ਗਿਆ ਮੇਰਾ ਭਾਈ।
ਹਾਂ। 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 ਹਾਂ।
ਮਾਸੀ ਦੀ ਸੱਸ ਦਾ ਪੋਤਾ ਹੋ ਗਿਆ ਮੇਰਾ ਭਾਈ, ਮੇਰੀ ਮਾਸੀ ਦਾ ਮੁੰਡਾ, ਠੀਕ ਹੈ।
ਹਾਂ। ਹਾਂ।
ਪੋਤੇ ਦੇ ਬਾਪ, ਪੋਤੇ ਦਾ ਬਾਪ ਹੋ ਗਿਆ ਮੇਰਾ ਮਾਸੜ।
ਹਾਂ। ਓਕੇ।
ਅੱਗੇ।
ਬਾਪ ਦੀ ਨੂੰਹ।
ਬਾਪ ਦੇ ਬਾਪ ਵੀ ਕਿਹਾ ਸੀ ਨਾ ਤੁਸੀਂ?
ਬਾਪ ਦੇ ਬਾਪ।
ਹਾਂ, ਬਾਪ ਦੇ ਬਾਪ ਯਾਨੀ ਮਾਸੜ ਦੇ ਡੈਡੀ ਦੀ ਨੂੰਹ।
ਹਾਂਜੀ।
ਨੂੰਹ ਹੋ ਗਈ ਮੇਰੀ ਮਾਸੀ।
ਉਹਨਾਂ ਦੀ ਮੰਮੀ ਨੂੰ ਤੁਸੀਂ ਕੀ ਕਹੋਗੇ?
ਉਹਨਾਂ ਦੀ ਮੰਮੀ ਨੂੰ ਮੈਂ ਕਿਹਾ, ਅੱਛਾ, ਉਹਨਾਂ ਦੀ ਮੰਮੀ ਨੂੰ, ਮਾਸੀ ਨੂੰਹ ਦੀ ਮੰਮੀ ਨੂੰ ਮੈਂ ਕੀ ਕਹਾਂਗਾ?
ਹਾਂਜੀ।
ਉਹਨਾਂ ਨੂੰ ਮੈਂ ਕਹਾਂਗਾ ਨਾਨੀ ਜੀ।
ਹੂੰ
ਮੈਂ ਹੋਰ ਕਿਤੇ ਨਿਕਲ ਗਿਆ ਸੀ ਉੱਧਰ ਉੱਧਰ ਵੈਸੇ।
ਹੂੰ ਹੋਇਆ ਮੈਂ ਸੋਚਾਂ ਮੈਂ।
ਹਾਂ, ਬੜਾ ਕਨਫਿਊਜ਼ ਕੀਤਾ ਵੈਸੇ। ਹੈਂ, ਕੋਈ ਗੱਲ ਨਹੀਂ। ਮਤਲਬ ਇਹਦਾ ਜਵਾਬ ਆਏਗਾ ਨਾਨੀ ਜੀ, ਮੈਂ ਉਹਨਾਂ ਨੂੰ ਕਹਾਂਗਾ ਨਾਨੀ ਜੀ।
ਹਾਂਜੀ, ਨਾਨੀ ਜੀ।
ਹੈਂ, ਦੇਖਿਆ, ਫਿਰ ਪਹੁੰਚ ਹੀ ਜਾਂਦੇ ਆਪਾਂ, ਐ ਨਹੀਂ ਹੈਗਾ ਕਿ ਨਹੀਂ ਪਹੁੰਚਦੇ।
ਹੂੰ।
ਪਰ ਲੇਕਿਨ ਇਸ ਵਾਰੀ ਮੈਂ ਫਲੋ ਫਲੋ 'ਚ ਗਲਤ ਜਵਾਬ ਦੇ ਦਿੱਤਾ, ਬਹੁਤ ਘੱਟ ਦਿੰਦਾ ਇਸ ਸਵਾਲਾਂ ਦੇ ਵਿੱਚ ਤਾਂ ਮੈਂ ਕਦੀ ਵੀ ਨਹੀਂ ਉਲਝਦਾ, ਅੱਜ ਉਲਝ ਗਿਆ, ਲੇਕਿਨ ਫਿਰ ਵੀ ਜਵਾਬ ਦੇਤਾ। ਖੈਰ, ਤੇ ਜਿਨ੍ਹਾਂ ਨੇ ਕਮੈਂਟ ਰਾਹੀਂ ਸਹੀ ਜਵਾਬ ਦਿੱਤੇ।
ਓਕੇ। ਤੁਸੀਂ ਇੱਥੇ ਖਾਲੀ ਥਾਂ ਭਰਨੀ ਹੈਗੀ, ਚਾਰ ਲਾਈਨਾਂ ਬੋਲੂਗੀ ਮੈਂ, ਚਾਰਾਂ 'ਚ ਇੱਕੋ ਨੇਮ ਆਉਣਾ ਚਾਹੀਦਾ। ਓਕੇ, ਸੋ ਧਿਆਨ ਨਾਲ ਸੁਣਿਓ ਤੁਸੀਂ ਵੀ।
ਹੂੰ ਹਾਂਜੀ ਹਾਂਜੀ, ਮੈਂ ਸੁਣ ਰਿਹਾ ਸੁਣ ਰਿਹਾ ਸੁਣ ਰਿਹਾ।
ਇੱਕ ਡੈਸ਼ ਔਰਤ ਬਾਜ਼ਾਰ ਵਿੱਚ ਡੈਸ਼ ਲੈਣ ਗਈ, ਉਹ ਇੱਕ ਡੈਸ਼ ਆਦਮੀ ਵਿੱਚ ਵੱਜੀ, ਉਸਦੀ ਡੈਸ਼ ਡੁੱਲ ਗਈ। ਇੱਕ ਵਰਡ ਆਉਣਾ ਚਾਹੀਦਾ ਵੀ ਸਾਰੇ ਚਾਰ ਲਾਈਨਸ ਨੇ, ਚਾਰ ਲਾਈਨਾਂ 'ਚ ਚਾਰ ਖਾਲੀ ਥਾਵਾਂ ਨੇ, ਚਾਰ ਖਾਲੀ ਥਾਵਾਂ 'ਤੇ ਇੱਕੇ ਵਰਡ ਆਊਗਾ, ਉਹ ਤੁਸੀਂ ਦੱਸਣਾ ਕਮੈਂਟ ਕਰਕੇ ਵੀ ਕਿਹੜਾ ਵਰਡ ਆਏਗਾ।
ਇੱਕ ਡੈਸ਼ ਔਰਤ
ਹੂੰ ਬਾਜ਼ਾਰ ਵਿੱਚ ਡੈਸ਼ ਲੈਣ ਗਈ,
ਬਾਜ਼ਾਰ ਵਿੱਚ ਡੈਸ਼ ਲੈਣ ਗਈ। ਡੈਸ਼ ਕੀ ਹੁੰਦਾ ਨੇ ਜੀ?
ਖਾਲੀ ਸਥਾਨ, filling in the blanks.
Filling in the blank.
ਉਹ ਖਾਲੀ ਜਗ੍ਹਾ ਭਰਨੀ ਆ। ਦੱਸੋ ਬਾਈ,
ਸਾਥੋਂ ਦਾ ਖਾਲੀ ਜਗ੍ਹਾ ਅੱਜ ਤੱਕ ਨਹੀਂ ਭਰੀ ਕਿ ਤੁਸੀਂ ਸਾਥੋਂ ਖਾਲੀ ਜਗ੍ਹਾ ਭਰਵਾ ਰਹੇ ਹੋ।
ਭਰਨੀ ਪਊਗੀ ਜੇ ਵੀਡੀਓ 'ਚ ਅੱਗੇ ਵਧਣਾ ਤਾਂ।
ਮੈਨੂੰ ਇਹ ਲੱਗਦਾ ਕਿ ਅੱਜ ਇਹ ਨਾ ਮਤਲਬ ਠਾਣ ਕੇ ਆਈ ਹੈ ਕਿ ਮੰਗਲ ਸਿੰਘ ਨੂੰ ਹਰਾਣਾ ਹੀ ਹਰਾਣਾ ਹੈ। ਇਹੋ ਜਿਹਾ ਲੈ ਕੇ ਆ ਰਹੀ ਹੈ। ਪਹਿਲੇ ਉਹ ਉੱਥੇ ਫਸਾਇਆ ਮੈਨੂੰ, ਮੈਨੂੰ ਦਿਮਾਗ ਦਾ ਦਹੀਂ ਕਰਕੇ ਰੱਖਤਾ ਪੂਰਾ। ਠੀਕ ਹੈ, ਆ ਪਰੌਠੇ ਖਾਲੀ ਨਾਲ ਲਗਾ ਕੇ ਦਹੀਂ ਹੋ ਗਿਆ।
ਨਹੀਂ, ਆਹ ਓ ਜ਼ਿਆਦਾ ਹੀ ਹੋ ਗਿਆ, ਤੁਸੀਂ ਉਹ ਖਾਇਓ ਵਧੀਆ, ਤੁਹਾਡੇ ਦੋ ਤਿੰਨ ਦਿਨ ਚੱਲੂਗੀ।
ਖੈਰ, ਤੇ ਹੁਣ ਆਹ ਹਾਲ ਆ, ਦੱਸ। ਇੱਕ ਡੈਸ਼ ਔਰਤ
ਬਾਜ਼ਾਰ ਵਿੱਚ ਡੈਸ਼ ਲੈਣ ਗਈ, ਉਹ ਇੱਕ ਡੈਸ਼ ਆਦਮੀ ਵਿੱਚ ਵੱਜੀ, ਉਸਦੀ ਡੈਸ਼ ਡੁੱਲ ਗਈ। ਦੱਸੋ ਡੈਸ਼ ਕੀ ਡੁੱਲ ਗਈ?
ਇੱਕ ਤਾਂ ਦੱਸ ਦੇ ਕਿ ਕੀ ਡੁੱਲਿਆ।
ਜੇ ਇੱਕ ਦੱਸ ਤਾਂ ਫਿਰ ਸਾਰਾ ਨਹੀਂ ਆਊਗਾ। ਕਿਉਂ ਦੱਸਾਂ?
ਸਾਰੀ ਜਗ੍ਹਾ ਇੱਕੋ ਸ਼ਬਦ ਆਏਗਾ।
ਸਾਰੀ ਵਰਡ ਜਗ੍ਹਾ ਇੱਕੇ ਵਰਡ ਆਊਗਾ, ਉਹ ਵਰਡ ਕਿਹੜਾ ਗਾ ਤੁਸੀਂ ਉਹ ਦੱਸਣਾ ਮੈਨੂੰ ਕਮੈਂਟ ਕਰਕੇ, ਤੁਸੀਂ ਬੋਲ ਕੇ ਦੱਸਣਾ।
ਇੱਕ ਡੈਸ਼ ਔਰਤ ਡੈਸ਼ ਬਾਜ਼ਾਰ ਵਿੱਚ ਨਹੀਂ, ਇੱਕ ਡੈਸ਼ ਔਰਤ ਬਾਜ਼ਾਰ ਵਿੱਚ ਡੈਸ਼ ਲੈਣ ਗਈ, ਉਹ ਇੱਕ ਡੈਸ਼ ਆਦਮੀ 'ਚ ਵੱਜੀ ਤੇ ਡੈਸ਼ ਉਹਦੀ ਗਿਰ ਗਈ, ਡੁੱਲ ਗਈ।
ਹੂੰ ਹੂੰ ਹਾਂਜੀ। ਡੁੱਲ ਗਈ। ਹਾਂਜੀ, ਡੁੱਲ ਗਈ।
ਡੈਸ਼ ਉਹਦੀ ਵੱਜ ਗਈ। ਮੈਂ ਕੀ ਕਿਹਾ? ਵੱਜ ਗਈ,
ਤੁਸੀਂ ਕਿਹਾ ਗਿਰ ਗਈ, ਡੁੱਲ ਗਈ।
ਗਿਰ ਗਈ, ਡੁੱਲ ਗਈ। ਡੁੱਲਦਾ ਕੀ ਹੈ? ਡੁੱਲਦਾ ਕੀ ਹੈ?
ਤੁਸੀਂ ਦੱਸੋ।
ਦਹੀਂ। ਇੱਕ ਦਹੀਂ ਔਰਤ ਨਹੀਂ,
ਇਹਦਾ ਪਤਾ ਕੀ ਬਣੂਗਾ? ਇੱਕ ਦਹੀਂ ਔਰਤ ਬਾਜ਼ਾਰ ਵਿੱਚ ਦਹੀਂ ਲੈਣ ਗਈ, ਉਹ ਦਹੀਂ ਆਦਮੀ ਵਿੱਚ ਵੱਜੀ, ਉਸਦੀ ਦਹੀਂ ਡੁੱਲ ਗਈ। ਹੁਣ ਤੁਸੀਂ ਆਪੇ ਲਾ ਕੇ ਦੇਖੋ, ਸਹੀ ਗੱਲ ਹੈ?
ਸੌਰੀ, I ਅਪੋਲੋਜਾਈਜ਼ ਕਰ ਜੋ।
ਦੱਸੋ ਜੀ।
ਇੱਕ ਉੱਤੇ ਦਹੀਂ, ਦਹੀਂ ਡੁੱਲਦਾ ਤਾਂ ਦਹੀਂ ਹੈ ਨਾ ਵੈਸੇ, ਹੋਰ ਕੀ ਡੁੱਲਦਾ? ਪਾਣੀ।
ਇੱਕ ਪਾਣੀ ਔਰਤ ਬਾਜ਼ਾਰ ਵਿੱਚ ਪਾਣੀ ਲੈਣ ਗਈ, ਉਹ ਇੱਕ ਪਾਣੀ ਆਦਮੀ ਵਿੱਚ ਵੱਜੀ, ਉਸਦੀ ਪਾਣੀ ਡੁੱਲ ਗਈ।
ਡੁੱਲਦਾ ਕੀ ਹੈ? ਪਾਣੀ ਡੁੱਲਦਾ, ਦਹੀਂ ਡੁੱਲ ਜਾਂਦਾ।
ਹੂੰ ਹਾਂਜੀ, ਹੋਰ ਕੀ ਕੀ ਡੁੱਲਦਾ ਗਾ?
ਇੱਕ ਬ- ਔਰਤ ਬਾਜ਼ਾਰ ਵਿੱਚ ਡੈਸ਼ ਲੈਣ ਵਾਸਤੇ ਗਈ।
ਅੱਜ ਫਸੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਸਮਝ ਗਿਆ। ਹਾਂ, ਮੈਂ ਸਮਝ ਗਿਆ।
ਜਵਾਬ ਬੋਲੋ ਫਿਰ, ਨਾਮ ਦੱਸੋ।
ਚੀਨੀ।
ਕਿਵੇਂ?
ਦੇਖੋ, ਇੱਕ ਚੀਨੀ ਔਰਤ
ਹਾਂਜੀ।
ਚਾਈਨਾ ਬਾਜ਼ਾਰ ਵਿੱਚ ਨਹੀਂ, ਇੱਕ ਚੀਨੀ ਔਰਤ ਬਾਜ਼ਾਰ ਵਿੱਚ ਚੀਨੀ ਲੈਣ ਗਈ।
ਹਾਂਜੀ। ਹਾਂਜੀ।
ਉਹ ਇੱਕ ਚੀਨੀ ਆਦਮੀ ਵਿੱਚ ਵੱਜੀ, ਉਹਦੀ ਚੀਨੀ ਡੁੱਲ ਗਈ। ਚੀਨੀ ਡੁੱਲਦੀ ਥੋੜ੍ਹਾ, ਚੁੰਨੀ ਤਾਂ ਗਿਰਦੀ ਹੈ।
ਇੱਕ ਚੀਨੀ ਔਰਤ ਚੀਨੀ ਬਾਜ਼ਾਰ ਵਿੱਚ ਚੀਨੀ ਲੈਣ ਗਈ, ਉਹ ਇੱਕ ਚੀਨੀ ਆਦਮੀ ਵਿੱਚ ਵੱਜੀ ਤੇ ਉਸਦੀ ਚੀਨੀ ਡੁੱਲ ਗਈ।
ਹਾਂ, ਇਹ ਤਾਂ ਬਣ ਸਕਦਾ ਰਾਈਮਿੰਗ।
ਬਿਲਕੁਲ ਸਹੀ ਹੈ।
ਸਹੀ ਜਵਾਬ ਹੈ।
ਹਾਂਜੀ।
ਲੇਕਿਨ ਚੁੰਨੀ ਚੀਨੀ ਚੀਨੀ ਚੁੰਨੀ ਕਹਿ ਰਿਹਾ, ਚੀਨੀ ਡੁੱਲਦੀ ਨਹੀਂ ਹੁੰਦੀ, ਗਿਰਦੀ ਹੁੰਦੀ ਹੈ।
ਚੀਨੀ ਡੁੱਲਦੀ ਹੁੰਦੀ ਹੈ, ਉਹ ਖਿੰਡ ਜਾਂਦੀ ਹੈ।
ਚੀਨੀ ਗਿਰਦੀ ਹੈ।
ਡੁੱਲਦੀ ਹੈ।
ਉਹ ਚੀਨੀ ਡੁੱਲ ਗਿਰਦੀ ਹੈ।
ਉਹ ਬਾਬਾ, ਡੁੱਲਦੀ ਆ, ਉਹ ਖਿੰਡ ਜਾਂਦੀ ਹੈ।
ਉਹ ਯਾਰ, ਕਮੈਂਟ ਕਰਕੇ ਦੱਸੋ, ਚੀਨੀ ਡੁੱਲਦੀ ਹੈ, ਚੀਨੀ ਗਿਰਦੀ ਹੈ?
ਹਾਂ।
ਇਹ ਤਾਂ ਅੱਜ ਮਤਲਬ ਲੜਾਈ ਹੋ ਗਈ, ਚੀਨੀ ਡੁੱਲਦੀ ਹੈ, ਗਿਰਦੀ ਹੈ?
ਚੀਨੀ ਹੈ, ਤੇਰੇ ਪਿੱਛੇ ਦੇਖ ਲੈ ਕੀ ਕੀ ਹੋ ਰਿਹਾ।
ਦੇਖ ਲੈ ਭਾਈ, ਚੀਨੀ ਚੀਨੀ ਦੇਖ ਲਓ ਭਾਈ, ਚੀਨੀ ਭਾਈ ਸਾਡੇ, ਹਨਾ?
ਖੈਰ ਛੱਡੋ, ਸੋ ਇਹਦਾ ਸਹੀ ਜਵਾਬ ਆਗਾ ਚੀਨੀ।
ਤੇ ਜਿਹੜੇ ਸਾਡੇ ਚੀਨੀ ਭਾਈ ਵੀਡੀਓ ਦੇਖ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਸਾਡੀ ਵੀਡੀਓ ਨੂੰ ਪਿਆਰ ਦੇਣ ਦੇ ਲਈ। ਅਸੀਂ ਕੋਸ਼ਿਸ਼ ਕਰਾਂਗੇ ਚਾਈਨਾ ਵਿੱਚ ਜਾ ਕੇ ਨਾ ਕਿਸੇ ਦਿਨ ਵੀਡੀਓ ਬਣਾਵਾਂਗੇ।
ਚੀਂ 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 ਚੀਂ।
ਬੜੇ ਕਿਊਟ ਜਿਹੇ ਹੁੰਦੇ ਨਾ, ਪਿਆਰੇ ਪਿਆਰੇ ਜਿਹੇ।
ਔਰ ਡੰਡੇ ਨਾਲ ਮੈਗੀ ਖਾ ਕੇ ਆਵਾਂਗੇ।
ਉਹ ਡੰਡੇ ਨਾਲ ਪਤਾ ਨਹੀਂ ਕੀ ਹੁੰਦਾ ਉਹ, ਐਦਾਂ ਕਰਕੇ ਮੈਗੀ ਖਾਂਦੇ ਨੇ, ਸਟਿੱਕ ਜਿਹੀ ਹੁੰਦੀ ਹੈ ਨਾ।
ਸਟਿਕਸ ਜੀਆਂ ਹੁੰਦੀਆਂ ਨੇਗੀਆਂ, ਉਹਦੇ ਨਾਲ ਕਦੇ ਮੈਗੀ ਖਾ ਕੇ ਆਵਾਂਗੇ।
ਹਾਂ,
ਮੈਂ ਬਿਨਾਂ ਖੰਭਾਂ ਦੇ ਉੱਡ ਸਕਦਾ ਹਾਂ, ਬਿਨਾਂ ਅੱਖਾਂ ਦੇ ਰੋ ਸਕਦਾ ਹਾਂ ਤੇ ਬਿਨਾਂ ਸਿਰ ਦੇ ਮੈਂ ਦੇਖ ਸਕਦਾ ਹਾਂ।
ਮੈਂ ਆਬਜੈਕਸ਼ਨ ਖੜਾ ਕਰਦਾ, ਤੁਸੀਂ ਬਿਨਾਂ ਅੱਖਾਂ ਦੇ ਕਿਵੇਂ ਦੇਖ ਸਕਦੇ ਹੋ?
ਬਟ ਉਹ ਦੇਖ ਸਕਦਾ।
ਤੇ ਬਿਨਾਂ ਖੰਭਾਂ ਤੋਂ ਤੁਸੀਂ ਉੱਡ ਸਕਦੇ ਹੋ ਤਾਂ ਚਲੋ ਬੰਦਾ ਸੁਪਨੇ ਵਿੱਚ ਵੀ ਉੱਡ ਜਾਂਦਾ, ਕੋਈ ਗੱਲ ਨਹੀਂ। ਅੱਗੇ ਤੁਸੀਂ ਕੀ ਕਿਹਾ?
ਬਿਨਾਂ ਅੱਖਾਂ ਦੇ ਰੋ ਸਕਦਾ।
ਬਿਨਾਂ ਅੱਖਾਂ ਦੇ ਤੁਸੀਂ ਰੋ ਸਕਦੇ ਹੋ। ਬਿਨਾਂ ਅੱਖਾਂ ਤੋਂ ਕਿਵੇਂ ਰੋ ਸਕਦਾ ਬੰਦਾ? ਅੱਖਾਂ ਹੋਣਗੇ ਤਾਂ ਹੀ ਹੰਝੂ ਆਣਗੇ, ਜੇ ਅੱਖਾਂ ਨਹੀਂ ਹੋਣਗੇ ਹੰਝੂ ਨਹੀਂ ਹੋਣਗੇ।
ਬਟ ਉਹ ਰੋਂਦਾ, ਜਦੋਂ ਉਹ ਬਹੁਤ ਜ਼ਿਆਦਾ ਰੋਂਦਾ ਆਪਾਂ ਨੂੰ ਇਹ ਤਕਲੀਫ ਹੁੰਦੀ ਹੈ।
ਹੈਂ,
ਹੂੰ।
ਬਿਨਾਂ ਅੱਖਾਂ ਤੋਂ ਰੋ ਸਕਦਾ। ਅੱਗੇ ਕੀ ਸੀ?
ਬਿਨਾਂ ਖੰਭਾਂ ਤੋਂ ਉੱਡ ਸਕਦਾ ਹਾਂ,
ਬਿਨਾਂ ਖੰਭਾਂ ਤੋਂ ਉੱਡ ਜਾਂਦਾ ਹੈ, ਬਿਨਾਂ ਅੱਖਾਂ ਤੋਂ ਰੋ ਪੈਂਦਾ ਹੈ,
ਬਿਨਾਂ ਅੱਖਾਂ ਤੋਂ ਰੋ ਸਕਦਾ ਹਾਂ, ਬਿਨਾਂ ਸਿਰ ਦੇ ਦੇਖ ਸਕਦਾ ਹਾਂ।
ਬਿਨਾਂ ਸਰ ਦੇ ਦੇਖ, ਉਹਦੇ ਸਰ ਵੀ ਨਹੀਂ ਹੈ ਫਿਰ ਵੀ ਦੇਖ ਸਕਦਾ ਹੈ।
ਹੂੰ।
ਕਮਾਲ ਦੀ ਗੱਲ। ਉਹ ਬਿਨਾਂ ਖੋਪੜੀ ਵਾਲਾ ਭੂਤ, ਉਹ ਆਂਦਾ ਨਹੀਂ ਘੋੜ ਤੇ ਸਵਾਰ ਹੋ ਗਿਆ, ਕੜਕ ਕੜਕ ਕੜਕ।
ਉਹ ਤਾਂ ਜਸਟ ਇੱਕ ਫਿਲਮ ਹੈ, ਨਾਲੇ ਉਹ ਉੱਡਣੀ ਨਹੀਂ ਹੈਗਾ।
ਖੈਰ, ਬੁੱਝੋ ਜੀ ਬੁਝਾਰਤ ਨੂੰ ਪੁੱਛ ਸਕਦਾ ਹੈ, ਬਿਨਾਂ ਖੰਭਾਂ ਤੋਂ ਉੱਡ ਸਕਦਾ ਹਾਂ, ਬਿਨਾਂ ਅੱਖਾਂ ਤੋਂ ਰੋ ਵੀ ਸਕਦਾ ਹੈ।
ਉੱਡ ਸਕਦਾ ਹਾਂ। ਯੈਸ।
ਹਿੰਟ ਦੋ, ਕਿਸ ਚੀਜ਼ ਨਾਲ ਜੁੜੀ ਹੋਈ ਹੈ?
ਹਿੰਟ, ਮੋਸਟ ਇੰਪੋਰਟੈਂਟ ਆਪਣੀ ਲਾਈਫ 'ਚ ਇਹ ਵੀ ਇੱਕ।
ਬਿਨਾਂ ਸਰ ਤੋਂ ਸੋ ਸਕਦਾ,
ਬਿਨਾਂ ਸਰ ਤੋਂ ਦੇਖ ਸਕਦਾ,
ਬਿਨਾਂ ਅੱਖਾਂ ਤੋਂ ਵੀ ਦੇ, ਅੱਛਾ, ਬਿਨਾਂ ਸਰ ਤੋਂ ਵੀ ਦੇਖ ਸਕਦਾ।
ਅੱਖਾਂ ਤੋਂ ਬਿਨਾਂ ਰੋ ਸਕਦਾ, ਸਰ ਤੋਂ ਬਿਨਾਂ ਦੇਖ ਸਕਦਾ।
ਕਿਸ ਚੀਜ਼ ਨਾਲ ਜੁੜੀ ਹੋਈ ਹੈ?
ਕੁਦਰਤੀ ਹੈ।
ਅੱਛਾ, ਕੁਦਰਤੀ ਹੈ। ਰੁਕ ਜਾਓ ਫਿਰ ਤਾਂ। ਜੇ ਕੁਦਰਤੀ ਹੈ ਤਾਂ ਬਿਨਾਂ ਖੰਭਾਂ ਤੋਂ ਉੱਡ ਜਾਂਦਾ ਹੈ ਤੇ ਬਿਨਾਂ ਅੱਖਾਂ ਦੇ ਰੋ ਵੀ ਪੈਂਦਾ ਹੈ।
ਯੈਸ, ਜੇ ਬਾਈ ਚਾਂਸ ਉਹ ਵੱਧ ਰੋ ਲੇ ਨਾ, ਕੰਨਾਂ ਨੂੰ ਹੱਥ ਲਵਾ ਦਿੰਦਾ ਕਈਆਂ ਦੇ ਤਾਂ।
ਬੱਦਲ।
ਹੈਂ? ਬੱਦਲ, ਬੱਦਲ ਰੋਂਦਾ ਹੈ।
ਜਦੋਂ ਪਾਣੀ ਡਿੱਗਦਾ ਟੱਪ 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 ਟੱਪ, ਉਹ ਰੋਣਾ ਹੀ ਹੋ ਗਿਆ ਉਹਦਾ।
ਜ਼ਰੂਰ ਥੋੜਾ ਰੋਂਦਾ ਹੋਇਆ, ਕੀ ਪਤਾ। ਖੈਰ, ਉਹ ਅਗਲਾ ਕੀ ਸੀਗਾ?
ਬਿਨਾਂ ਸਿਰ ਦੇ ਦੇਖ ਸਕਦਾ ਹਾਂ।
ਬਿਨਾਂ ਸਰ ਤੇ ਦੇਖ ਸਕਦਾ, ਸਰ ਤਾਂ ਹੈ ਨਹੀਂ, ਫਿਰ ਵੀ ਦੇਖਦਾ ਇੱਧਰ ਜਾ ਰਿਹਾ, ਉੱਧਰ ਜਾ ਰਿਹਾ, ਬੱਦਲ ਘੁੰਮਦੇ ਰਹਿੰਦਾ ਹੈ ਤੇ ਕਦੀ ਕਦੀ ਬੱਦਲ ਫਟ ਵੀ ਜਾਂਦਾ, ਜ਼ਿਆਦਾ ਖਾ ਲੈਂਦਾ ਤਾਂ
ਹੂੰ ਪੀ ਲੈਂਦਾ,
ਪਾਣੀ ਪੀ ਲੈਂਦਾ, ਖਾਂਦਾ ਤਾਂ ਹੈ ਨਹੀਂ, ਪਾਣੀ ਪੀਂਦਾ ਬਸ।
ਪੀਂਦਾ ਪੀਂਦਾ।
ਹਾਂ, ਸਹੀ ਗੱਲ ਹੈ। ਤੂੰ ਮਤਲਬ ਇਹ ਵੀ ਬੁਝਾਰਤ ਬਣ ਸਕਦੀ ਹੈ, ਇਹੋ ਜਿਹਾ ਕੌਣ ਹੈ ਜੋ ਸਿਰਫ ਪੀਂਦਾ ਹੀ ਪੀਂਦਾ, ਖਾਂਦਾ ਨਹੀਂ ਹੈਗਾ?
ਜੋ ਸਿਰਫ ਪੀਂਦਾ ਪੀਂਦਾ ਖਾਂਦਾ ਕੁਛ ਨਹੀਂ ਹੈਗਾ, ਜੇ ਉਹ ਵੱਧ ਪੀ ਲੇ ਤਾਂ ਉਹਦਾ ਆਪਣੇ ਆਪ ਤੇ ਵੀ ਕੰਟਰੋਲ ਨਹੀਂ ਰਹਿੰਦਾ।
ਤਾਂ ਉਹ ਫਟ ਜਾਂਦਾ ਹੈ। ਜੇ ਉਹ ਵੱਧ ਪੀ ਲੈ ਫਿਰ ਉਹ ਫਟ ਜਾਂਦਾ ਹੈ।
ਇਹ ਬਣ ਸਕਦੀ ਹੈ ਵੈਸੇ ਸਾਡੇ ਵੱਲੋਂ ਨਿਊ, ਕੀ ਕਹਿੰਦੇ ਨੇ ਉਹ ਜਿਹੜੀ ਨਿਊ ਚੀਜ਼ ਉਹ ਕਰੀ ਜਾਂਦੀ ਹੁੰਦੀ ਆ, ਕੀ ਹੁੰਦਾ ਉਹ?
ਹਾਂ ਹਾਂ, ਇਨਵੈਂਸ਼ਨ, ਖੋਜ।
ਨਹੀਂ, ਨਿਊ ਖੋਜ ਕਹਿ ਸਕਦੇ। ਚਲੋ ਨਿਊ ਬੁਝਾਰਤ ਤਾਂ ਬੁਝਾਰਤਾਂ ਦੀ ਖੋਜ ਕਰਾਂਗੇ।
ਚਲੋ, ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਵੀਡੀਓ ਵਧੀਆ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗਦੀ ਹੈ।
ਓਕੇ। ਯੇ
ਜੇ ਤੁਸੀਂ ਟੈਨਸ਼ਨ ਦੇ ਵਿੱਚ ਹੋ, ਸਾਰੀ ਟੈਨਸ਼ਨਾਂ ਛੱਡ ਦਿਓ,
ਜੇ ਤੁਸੀਂ ਟੈਨਸ਼ਨ ਵਿੱਚ ਹੋ ਤਾਂ ਮੰਗਲ ਸਿੰਘ ਨੂੰ ਕਾਲ ਲਗਾ ਸਕਦੇ ਹੋ।
ਸਾਰੀ ਟੈਨਸ਼ਨਾਂ ਛੱਡ ਦਿਓ। ਹਾਂ,
ਇਹ ਤੁਹਾਨੂੰ ਟੈਨਸ਼ਨਾਂ ਤੋਂ ਦੂਰ ਰੱਖਣ ਦੀ ਪੂਰੀ ਤੋਂ ਪੂਰੀ
ਮੈਂ ਆ ਕੇ ਤੁਹਾਡੇ ਢਿੱਡ ਤੇ ਟਿੰਗਲਿੰਗ ਟਿੰਗਲਿੰਗ ਕਰਾਂਗਾ।
ਪੂਰੀ ਤੋਂ ਪੂਰੀ ਕੋਸ਼ਿਸ਼ ਕਰਨਗੇ। ਤੁਹਾਨੂੰ ਹਸਾ ਹਸਾ ਕੇ ਰਵਾ ਜ਼ਰੂਰ ਦੇਣਗੇ, ਪਰ ਤੁਹਾਨੂੰ ਉੱਦਾਂ ਰੋਣ ਨਹੀਂ ਦੇਣਗੇ।
ਹਾਂ, ਮਤਲਬ <laughs> ਮਤਲਬ ਕਿ ਇਹ ਹੈ ਕਿ ਟੈਨਸ਼ਨਾਂ ਸਾਰੀ ਛੱਡ ਦਿਓ ਪਿਆਰਿਓ, ਸਾਰੀ ਜ਼ਿੰਦਗੀ ਮੁੱਕ ਜਾਏਗੀ, ਟੈਨਸ਼ਨਾਂ ਨਹੀਂ ਮੁੱਕਣੀਆਂ।
ਕਿਰਪਿਆ ਸੰਪਰਕ ਕੀਆ ਜਾਏ। ਹੋਰ ਬੋਲੋ। ਸਹੀ ਗੱਲ।
ਖੁਸ਼ ਰਹੋ, ਮੁਸਕਰਾਓ, ਕੋਈ ਗੱਲ ਨਹੀਂ, ਅੱਜ ਮਾੜਾ ਟਾਈਮ ਹੈ, ਕੱਲ ਚੰਗਾ ਟਾਈਮ ਵੀ ਆਏਗਾ। ਠੀਕ ਹੈ,
ਟਾਈਮ ਕਦੇ ਵੀ ਇੱਕੋ ਜਿਹਾ ਨਹੀਂ ਰਹਿੰਦਾ।
ਠੀਕ ਹੈ। ਇਸ ਕਰਕੇ ਕਦੀ ਵੀ ਰੋਣਾ ਪਿੱਟਣਾ ਨਾ ਪਾਓ ਕਿ ਹਾਏ ਮਰ ਗਏ, ਆਹ ਹੋ ਗਿਆ, ਉਹ ਹੋ ਗਿਆ, ਫਲਾਣਾ ਹੋ ਗਿਆ।
ਯਾਰ ਕੁਛ ਨਹੀਂ ਹੁੰਦਾ, ਅੱਜ ਥੋੜਾ ਨੁਕਸਾਨ ਹੋਇਆ, ਕੱਲ੍ਹ ਨੂੰ ਇਹ ਤੋਂ ਵੱਧ ਫਾਇਦਾ ਹੋ ਜਾਊਗਾ।
ਕਈ ਮੈਂ ਵੀਰ ਮਿਲਦੇ ਨੇ, ਉਹ ਬੜੇ ਰੋਂਦੇ ਪਿੱਟਦੇ ਨੇ, ਕਹਿੰਦੇ ਬਾਈ ਜੀ ਅਸੀਂ ਕੰਮ ਕਰ ਰਹੇ ਹਾਂ, ਸਾਡਾ ਕੰਮ ਨਹੀਂ ਚੱਲ ਰਿਹਾ, ਇਹ ਹੋ ਗਿਆ। ਕੋਈ ਨਾ ਵੀਰ, ਅੱਜ ਨਹੀਂ ਚੱਲਿਆ, ਕੱਲ ਚੱਲ ਪਏਗਾ। ਸਬਰ ਰੱਖੋ, ਤੁਸੀਂ ਮਿਹਨਤ ਕਰੀ ਚਲੋ।
ਬਸ ਤੁਸੀਂ ਆਪਣੇ ਆਪ ਤੇ ਟਰਸਟ ਰੱਖੋ ਤੇ ਆਪਣੀ ਮਿਹਨਤ 'ਚ ਕਮੀ ਨਾ ਆਉਣ ਦਿਓ।
ਹਾਂ, ਮਿਹਨਤ 'ਚ ਆਪਣੀ ਕਮੀ ਨਾ ਆਉਣ ਦਿਓ।
ਬਿਲਕੁਲ ਵੀ।
ਇਹ ਦੇਖੋ ਕਿੱਥੇ ਕੀ ਕਮੀ ਗਲਤੀ ਕਰ ਰਹੇ ਹੋ, ਉਸ ਗਲਤੀ ਨੂੰ ਸੁਧਾਰੋ, ਇੱਕ ਨਾ ਇੱਕ ਦਿਨ ਤੁਹਾਨੂੰ ਕਾਮਯਾਬੀ ਜ਼ਰੂਰ ਮਿਲੇਗੀ।
ਹੂੰ
ਪਰ ਟੈਨਸ਼ਨ ਨਹੀਂ ਲੈਣੀ ਯਾਰ, ਖੁਸ਼ ਰਹੋ, ਮੁਸਕਰਾਓ, ਕਿਸੇ ਨੂੰ ਮਾੜਾ ਨਾ ਕਹੋ, ਕਿਸੇ ਦਾ ਮਾੜਾ ਨਾ ਤੱਕੋ।
ਬਿਲਕੁਲ ਜੀ।
ਬਸ ਇੰਨੀ ਕੁ ਬੇਨਤੀ ਪ੍ਰਵਾਨ ਕਰੀ।
ਹਾਂਜੀ,
ਮਿਲਾਂਗੇ ਨੈਕਸਟ ਵੀਡੀਓ ਵਿੱਚ।
Bye Bye.
Bye bye.